ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਇਸ ਸਮੇਂ ਗਰਾਊਂਡ ਦੇ ਵਿੱਚ ਮੌਜੂਦ ਨੇ, ਸਿਆਸਤ ਵੀ ਹੋ ਰਹੀ ਹੈ, ਪਰ ਹਾਲਾਤਾਂ ਨੂੰ ਕਿਵੇਂ ਡਿਫਾਈਨ ਕਰੋਗੇ? ਪੰਜਾਬ ਫਿਲਹਾਲ ਕਿਹੜੀ ਸਥਿਤੀ ਦੇ ਵਿੱਚ ਖੜਾ ਹੈ?
ਪੰਜਾਬ ਦੇ ਤਿੰਨ ਹੀ ਮੁੱਖ ਦਰਿਆ ਔਰ ਤਿੰਨੇ ਜਿਹੜੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੇ ਹੈ। ਬਹੁਤਿਆਂ ਦੇ ਘਰ ਉੱਜੜ ਗਏ ਹੈ, ਤਬਾਹ ਹੋ ਗਏ ਹੈ, ਛੱਡ ਕੇ ਕੈਂਪਾਂ 'ਚ ਬੈਠੇ ਹੈ।
ਜੀ,
ਚੈਨਲਾਂ ਦੀਆਂ ਤਸਵੀਰਾਂ ਜਿਹੜੀਆਂ ਰੰਗ ਬਰੰਗੀਆਂ ਹੁੰਦੀਆਂ, ਉਹ ਦੇਸ਼ ਭਗਤੀ ਦੇ ਅਰਥ ਚੰਗੀ ਤਰ੍ਹਾਂ ਸਮਝਾ ਸਕਦੀਆਂ। ਹੜ੍ਹ ਤਾਂ ਨਿਕਲ ਜਾਣਗੇ, ਹੜ੍ਹਾਂ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ ਉਹ ਜੀਵਨ ਵੀ ਇੰਨਾ ਸੌਖਾ ਨਹੀਂ, ਬਿਮਾਰੀਆਂ ਦਾ ਕਿਵੇਂ ਟਾਕਰਾ ਕਰਨਗੇ। ਕਿ ਹਰਿਆਣਾ ਪਾਣੀ ਲੈਣ ਦੀ ਤਾਂ ਗੱਲ ਕਰਦਾ ਹੈ, ਪਰ ਹੁਣ ਜਿਹੜਾ ਹੈਗਾ ਦੁੱਖ ਵੰਡਾਉਣ ਦੀ ਗੱਲ ਨਹੀਂ ਕਰਦਾ। ਇਹ ਗੱਲ ਤਾਂ ਚੰਗੀ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਕਿ ਸੰਕਟ ਦੀ ਘੜੀ ਤੁਹਾਡੇ ਨਾਲ ਖੜ੍ਹੇ ਹਾਂ,
ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹੜ੍ਹਾਂ ਦੀ ਸਥਿਤੀ ਤੇ ਕੋਈ ਬਿਆਨ, ਕਿਸੇ ਤਰੀਕੇ ਦੀ ਮਦਦ, ਕਿਸੇ ਵੀ ਤਰੀਕ ਤਰੀਕੇ ਦਾ ਐਲਾਨ ਨਹੀਂ ਕੀਤਾ ਗਿਆ। ਪੰਜਾਬੀ ਹਾਲੇ ਵੀ ਇੰਤਜ਼ਾਰ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ modi ਬੋਲਣ ਕਿ ਪੰਜਾਬ ਦੇ ਵਿੱਚ ਹਾਲਾਤ ਸੁਖਾਵੇਂ ਨਹੀਂ ਹੈ, ਪਰ ਅਜਿਹਾ ਫਿਲਹਾਲ ਕੁਝ ਨਹੀਂ ਹੋ ਰਿਹਾ।
ਕਿ ਕਿਸੇ ਵਿਧਾਇਕ ਨੇ ਜਾਂ ਕਿਸੇ ਪਾਰਟੀ ਦੇ ਪ੍ਰਧਾਨ ਨੇ ਜਾਂ ਆਗੂ ਨੇ ਆਪਣੀ ਜੇਬ ਚੋਂ ਕੋਈ ਦਸਵੰਧ ਕੱਢਿਆ ਹੋਵੇ ਕਿ ਵੀ ਬਹੁਤ ਵੱਡੀ ਪੱਧਰ ਤੇ ਹੜ੍ਹ ਹੈ, ਫਲੱਡ ਆਏ ਹੋਏ, ਬਿਪਤਾ 'ਚ ਘਿਰੇ ਹੋਏ ਲੋਕ ਹੈ। ਸ਼ਬਦਾਂ ਨਾਲ ਹੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ ਜਾਂ ਆਪਣੇ ਤੌਰ ਤੇ ਵੀ ਲੋਕਾਂ ਦੀ ਕੋਈ ਮਦਦ ਕਰਨਗੇ। ਤੇ ਹੜ੍ਹਾਂ ਬਾਰੇ ਵੀ ਜੀ ਅਸੀਂ ਦਿਖਾ ਰਹੇ ਹਾਂ, ਇਹੋ ਜਿਹੀ ਸਥਿਤੀ 'ਚ ਸਾਡਾ ਦਿਖਾਉਣਾ ਬਣਦਾ ਵੀ ਹੈ, ਸਾਡੀ ਰਿਸਪੌਂਸਿਬਿਲਟੀ ਵੀ ਹੈ, ਪਰ ਸਾਡੇ ਕੋਲ ਇਸ ਤੋਂ ਵੱਡਾ ਕੋਈ ਵਿਸ਼ਾ ਵੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਇਸ ਸਮੇਂ ਬਣੇ ਹੋਏ ਨੇ, ਹੜ੍ਹਾਂ ਨੂੰ ਲੈ ਕੇ ਸਥਿਤੀ ਇਸ ਸਮੇਂ ਕਾਫੀ ਜ਼ਿਆਦਾ ਨਾਜ਼ੁਕ ਹੈ, ਤਾਂ ਅਜਿਹੇ ਦੇ ਵਿੱਚ ਗੁਆਂਢੀ ਸੂਬਾ ਜਿਹੜਾ ਉਹ ਵੀ ਪੰਜਾਬ ਦੇ ਨਾਲ ਆਣ ਖੜਿਆ ਹੈ, ਪਰ ਇੰਤਜ਼ਾਰ ਹੈ ਤਾਂ ਕੇਂਦਰ ਦਾ, ਕਿਉਂਕਿ ਕੇਂਦਰ ਵੱਲੋਂ ਹਾਲੇ ਤੱਕ ਕੋਈ ਬਿਆਨ, ਕੋਈ ਰਾਹਤ ਹਾਲੇ ਤੱਕ ਪੰਜਾਬ ਨੂੰ ਨਹੀਂ ਦਿੱਤੀ ਗਈ, ਜਿਸ ਕਰਕੇ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਇਸ ਸਮੇਂ ਕਾਫੀ ਜ਼ਿਆਦਾ ਹੈ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ ਆਖਿਰਕਾਰ ਇਸ ਹੜ੍ਹਾਂ ਦੇ ਲਈ ਸੱਚਮੁੱਚ ਕੰਮ ਹੋ ਰਿਹਾ ਹੈ ਜਾਂ ਫਿਰ ਕੰਮ ਦੇ ਨਾਮ ਦੇ ਉੱਪਰ ਸਿਰਫ ਤੇ ਸਿਰਫ ਫੋਟੋਆਂ ਖਿਚਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਹੋਰ ਕਈ ਗੱਲਬਾਤ ਹੈ, ਕਈ ਵਿਸ਼ਿਆਂ ਦੇ ਉੱਪਰ ਸਾਡੇ ਕੋਲ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਰੱਬ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਆਪਾਂ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਪੰਜਾਬ ਝੱਲ ਰਿਹਾ ਹੈ।
ਤੇ ਮਾਰ ਫਿਲਹਾਲ ਕਿਤੇ ਘੱਟ ਹੁੰਦੀ ਵਿਖਾਈ ਨਹੀਂ ਦੇ ਰਹੀ। ਹਾਲਾਂਕਿ ਕਈ ਫਲੱਡ ਗੇਟ ਟੁੱਟਣ ਦੀਆਂ ਜਿਹੜੀਆਂ ਖਬਰਾਂ ਨੇ ਆ ਰਹੀਆਂ ਨੇ, ਕਈ ਥਾਵਾਂ ਤੇ ਹਾਲਾਤ ਹੋਰ ਜ਼ਿਆਦਾ ਖਰਾਬ ਹੋ ਰਹੇ ਨੇ, ਬੰਨ ਉੱਚੇ ਉੱਚੇ ਜਿਹੜੇ ਬਣਾਏ ਗਏ ਸੀ ਉਹ ਵੀ ਕੰਮ ਨਹੀਂ ਆ ਰਹੇ। ਤਾਂ ਇਸ ਸਮੇਂ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਅੱਜ ਮੁੱਖ ਮੰਤਰੀ ਉਹਨਾਂ ਦਾ ਫਿਰੋਜ਼ਪੁਰ ਦੌਰਾ ਵੀ ਸੀ, ਪਰ ਉਹਨਾਂ ਦੀ ਜਗ੍ਹਾ ਦੌਰਾ ਕਰਨ ਜਿਹੜੇ ਜਲ ਸਰੋਤ ਮੰਤਰੀ ਨੇ ਬਰਿੰਦਰ ਗੋਇਲ, ਉਹ ਪਹੁੰਚ ਰਹੇ ਨੇ ਕਿਉਂਕਿ ਮੁੱਖ ਮੰਤਰੀ ਨਹੀਂ ਜਾ ਰਹੇ। ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਲੀਡਰ ਵੀ ਇਸ ਸਮੇਂ ਗਰਾਊਂਡ ਦੇ ਵਿੱਚ ਮੌਜੂਦ ਨੇ, ਸਿਆਸਤ ਵੀ ਹੋ ਰਹੀ ਹੈ, ਪਰ ਹਾਲਾਤਾਂ ਨੂੰ ਕਿਵੇਂ ਡਿਫਾਈਨ ਕਰੋਗੇ? ਪੰਜਾਬ ਫਿਲਹਾਲ ਕਿਹੜੀ ਸਥਿਤੀ ਦੇ ਵਿੱਚ ਖੜਾ ਹੈ?
ਬਿਲਕੁਲ, ਜਦੋਂ ਆਪਾਂ ਸਥਿਤੀ ਦਾ ਜ਼ਿਕਰ ਕਰਦੇ ਹਾਂ ਤਾਂ ਮੈਂ ਜਿਹੜੇ ਲੋਕ ਸਥਿਤੀ ਨਾਲ ਜੂਝ ਰਹੇ ਆ ਇਸ ਵੇਲੇ, ਜਿਹੜੇ ਹੜ੍ਹ ਦਾ ਟਾਕਰਾ ਕਰ ਰਹੇ ਆ, ਸਾਹਮਣਾ ਕਰ ਰਹੇ ਆ, ਪਰਿਵਾਰਾਂ ਦੇ ਪਰਿਵਾਰ, ਲੱਖਾਂ ਪਰਿਵਾਰ, ਉਹਨਾਂ ਚੋਂ ਕਈਆਂ ਨੇ ਉਹ ਦਿਨ ਚੇਤੇ ਕੀਤੇ ਆ, ਕਹਿੰਦੇ ਵੀ ਸਾਨੂੰ ਉੱਨੀ ਸੌ ਅਠਾਸੀ ਚੇਤੇ ਆਉਂਦਾ ਹੈ।
ਜੀ,
ਅਠਾਸੀ 'ਚ ਇਸ ਕਦਰ ਪੰਜਾਬ 'ਚ ਬਹੁਤ ਵੱਡੀ ਪੱਧਰ 'ਤੇ ਹੜ੍ਹ ਆਏ ਸੀ, ਬੜੀ ਤਬਾਹੀ ਹੋਈ ਸੀ।
ਹੂੰ
ਉਸ ਤੋਂ ਬਾਅਦ ਕੁਝ ਸਾਲ ਪਹਿਲਾਂ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੜ੍ਹ ਆਇਆ, ਪਰ ਅਠਾਸੀ ਦਾ ਇਸ ਤੋਂ ਹੀ ਵੱਡਾ ਹੜ੍ਹ ਮੰਨਿਆ ਗਿਆ। ਤੇ ਹੁਣ ਜਿੰਨਾ ਵੱਡਾ ਹੜ੍ਹ ਆਇਆ, ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਸਿੰਚਾਈ ਮੰਤਰੀ ਦੀ, ਫਿਰੋਜ਼ਪੁਰ ਦੌਰੇ 'ਤੇ ਹੈ, ਉਹ ਵੀ ਇਹ ਗੱਲ ਮੰਨ ਰਹੇ ਸੀ, ਕਹਿ ਰਹੇ ਸੀ ਕਿ ਦੇਖੋ ਅਸੀਂ ਸਰਕਾਰੀ ਪੱਧਰ 'ਤੇ ਇੰਤਜ਼ਾਮ ਤਾਂ ਪ੍ਰਬੰਧ ਤਾਂ, ਚਾਹੇ ਉਹਨਾਂ ਦੇ ਕੈਂਪਾਂ ਦੀ ਗੱਲ ਹੈ, ਜਿਹੜੇ ਪਰਿਵਾਰ ਆਪਣੇ ਪਿੰਡਾਂ ਚੋਂ ਉੱਜੜ ਕੇ ਉਖੜ ਕੇ ਆ ਰਹੇ ਹੈ, ਇਸ ਤਰੀਕੇ ਨਾਲ ਉਹਨਾਂ ਦੇ ਮੈਡੀਸਨ ਦਾ ਪ੍ਰਬੰਧ ਹੈ, ਉਹਨਾਂ ਡੰਗਰਾਂ ਦੇ ਪਸ਼ੂਆਂ ਦੇ ਹਰੇ ਚਾਰੇ ਦਾ ਪ੍ਰਬੰਧ ਹੈ, ਉਹ ਤਾਂ ਕਰ ਰਹੇ ਹੈ।
ਜੀ ਹੂੰ
ਪਰ ਕਹਿੰਦੇ ਬਹੁਤ ਵੱਡੀ ਪੱਧਰ 'ਤੇ ਕੁਦਰਤੀ ਆਫਤ ਹੈ, ਇਹ ਪਿਛਲੇ ਸਾਰੇ ਸਮੇਂ ਨਾਲੋਂ ਵੱਡੀ ਆਫਤ ਹੈ। ਕਿਉਂ?
ਬਿਲਕੁਲ।
ਉਹ ਕਹਿੰਦੇ ਜਿਸ ਕਦਰ ਜਿਹੜਾ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਲਗਾਤਾਰ, ਔਰ ਦਰਿਆਵਾਂ ਦਾ ਪਾਣੀ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਚਾਹੇ ਬਿਆਸ ਦੀ ਗੱਲ ਕਰ ਲਈਏ, ਰਾਵੀ ਦੀ ਗੱਲ ਕਰ ਲਈਏ, ਇਸੇ ਤਰੀਕੇ ਦੇ ਨਾਲ ਸਤਲੁਜ ਦੀ ਗੱਲ ਕਰ ਲਈਏ, ਪੰਜਾਬ ਦੇ ਤਿੰਨ ਹੀ ਮੁੱਖ ਦਰਿਆ ਔਰ ਤਿੰਨੇ ਜਿਹੜੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੇ ਹੈ। ਔਰ ਲਗਾਤਾਰ ਸਾਰੇ ਡੈਮਾਂ ਚੋਂ, ਚਾਹੇ ਪੌਂਗ ਡੈਮ ਹੈ, ਚਾਹੇ ਰਣਜੀਤ ਸਾਗਰ ਡੈਮ ਹੈ ਤੇ ਚਾਹੇ ਭਾਖੜਾ ਡੈਮ ਹੈ, ਇਹਨਾਂ ਚੋਂ ਭਾਖੜਾ ਡੈਮ ਹੈ ਜਿਹੜਾ ਮਾਮੂਲੀ ਜਿਹੀ ਕੰਫਰਟੇਬਲ ਸਥਿਤੀ 'ਚ ਹੈ, ਔਰ ਇਹਦੇ ਬਾਵਜੂਦ ਉਹਦੇ ਚਾਰ ਫਲੱਡ ਗੇਟ ਹੈ, ਚਾਰੇ ਦੇ ਚਾਰੇ ਫਲੱਡ ਗੇਟ ਖੋਲ੍ਹੇ ਗਏ ਹੈ। ਕੱਲ੍ਹ ਦੋ ਫੁੱਟ ਖੋਲ੍ਹੇ ਗਏ ਸੀ, ਅੱਜ ਇੱਕ ਫੁੱਟ ਹੋਰ ਵਧਾ ਦਿੱਤਾ ਗਿਆ, ਯਾਨੀ ਤਿੰਨ ਫੁੱਟ। ਭਾਖੜਾ ਡੈਮ ਦੇ ਇੱਕ ਫੁੱਟ ਦਾ ਹੋਰ ਵਧੇਰੇ ਖੋਲ੍ਹਣ ਦਾ ਅਰਥ ਇਹ ਹੈ ਕਿ ਹੇਠਾਂ ਪਾਣੀ ਦੀ ਮਾਰੋ ਮਾਰ। ਇੱਦਾਂ ਹੀ ਪੌਂਗ ਡੈਮ ਦੇ ਫਲੱਡ ਗੇਟ ਵੀ ਖੁੱਲ੍ਹੇ ਹੈ, ਰਣਜੀਤ ਸਾਗਰ ਦੇ ਫਲੱਡ ਗੇਟ ਵੀ ਖੁੱਲ੍ਹੇ ਹੈ। ਤੋ ਸਾਰਾ ਪਾਣੀ ਜੋ ਦਰਿਆਵਾਂ ਜਾਂਦਾ ਉਹਨਾਂ 'ਚ ਕੋਈ ਹਿੱਸਾ ਰਾਵੀ ਜਾਂਦਾ, ਬਿਆਸ ਜਾਂਦਾ, ਅੱਗੇ ਜਾ ਕੇ ਸਤਲੁਜ 'ਚ ਮਿਲ ਜਾਂਦਾ, ਤਾਂ ਫਿਰ ਜਾ ਕੇ ਵੱਡੀ ਪੱਧਰ 'ਤੇ ਤਬਾਹੀ ਪਿੰਡਾਂ 'ਚ ਕਰਦੇ ਆ। ਘੱਟੋ ਘੱਟ ਪੰਜਾਬ ਦੇ ਸੱਤ ਜ਼ਿਲ੍ਹੇ ਹੈ ਜਿਹੜੇ ਵੱਡੀ ਤਬਾਹੀ ਦਾ ਇਸ ਵੇਲੇ ਸਾਹਮਣਾ ਕਰ ਰਹੇ ਆ। ਹਾਲਾਂਕਿ ਜਿਹੜੇ ਸਰਹੱਦ ਤੋਂ ਦੂਰ ਖੇਤਰ ਵੀ ਹੈ, ਜਿਵੇਂ ਫਾਰ ਐਗਜ਼ਾਮਪਲ ਆਪਾਂ ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ, ਸਰਹੱਦ ਦੇ ਨੇੜੇ ਤੇੜੇ ਨਹੀਂ ਹੈ, ਪਰ ਉੱਥੇ ਵੀ ਬਹੁਤ ਵੱਡੀ ਤਬਾਹੀ ਹੜ੍ਹਾਂ ਕਾਰਨ ਹੋਈ ਵੀ ਹੈ। ਕਪੂਰਥਲਾ, ਇਸ ਤਰ੍ਹਾਂ ਦੁਆਬੇ ਦਾ ਕਾਫੀ ਹਿੱਸਾ ਜਿਹੜਾ ਹੈਗਾ ਉਹ ਮਾਰ ਝੱਲ ਰਿਹਾ ਹੜ੍ਹਾਂ ਦੀ। ਔਰ ਪਿੰਡਾਂ ਦੇ ਪਿੰਡ, ਜੇ ਆਪਾਂ ਫਸਲਾਂ ਦੀ ਗੱਲ ਕਰ ਲਈਏ ਤਾਂ ਐਡੀ ਪੰਜਾਬ ਦੀ ਇਸ ਵੇਲੇ ਤਰਾਸਦੀ ਹੈ, ਦੁਖਦਾਈ ਕਹਾਣੀ ਹੈ। ਯਾਨੀ ਕੁਝ ਦਿਨਾਂ ਤੱਕ ਮੈਂ ਬਹੁਤ ਸਾਰੇ ਕਿਸਾਨਾਂ ਨਾਲ ਜਦੋਂ ਕਿਤੇ ਗੱਲ ਕਰਨ ਦਾ ਮੌਕਾ ਮਿਲਦਾ, ਕਿੰਨੇ ਖੁਸ਼ ਸੀ, ਬਾਗੋ ਬਾਗ ਸੀ ਕਿ ਉਹਨਾਂ ਦੇ ਝੋਨੇ ਦੀਆਂ ਫਸਲਾਂ ਬਹੁਤ ਚੰਗੀਆਂ, ਫਸਲਾਂ ਹਰੀਆਂ ਭਰੀਆਂ ਖੜੀਆਂ, ਉਹਨਾਂ ਬੜੇ ਚਾਅ ਨਾਲ ਲਾਈਆਂ ਔਰ ਹੁਣ ਵੱਡੀਆਂ ਹੋਣ ਵੱਲ ਨੂੰ ਵਧ ਰਹੀਆਂ ਸੀ। ਵੱਡੀਆਂ ਵੱਡੀਆਂ ਹੋ ਕੇ ਹੋਰ ਮਹੀਨੇ ਡੇਢ ਮਹੀਨੇ ਤੱਕ ਮੰਡੀਆਂ ਦੀਆਂ ਵਿਉਂਤਬੰਦੀਆਂ ਬਣਨੀਆਂ ਸੀ ਤੇ ਉਹ ਸਾਰਾ ਕੁਝ ਭੁੱਲ ਭੁਲਾ ਗਿਆ। ਹਜ਼ਾਰਾਂ ਏਕੜ ਦਾ ਐਸੀ ਫਸਲ ਹੈ ਜਿਹੜੀ ਡੁੱਬੀ ਗਈ ਹੈ, ਜਿਹਦੇ ਪਾਣੀ ਫਸਲ ਦੇ ਉੱਪਰ ਸਿਰ ਦੇ ਉੱਪਰ ਦੀ ਵਗ ਗਿਆ, ਉਸਦਾ ਬਚਣ ਦੀ ਆਸ ਉਮੀਦ ਹੀ ਖਤਮ ਹੋ ਗਈ। ਦੂਜੀਆਂ ਚੋਂ ਕਿੰਨੀਆਂ ਬਚਦੀਆਂ, ਕਿੰਨੀਆਂ ਨਹੀਂ ਬਚਦੀਆਂ, ਯਾਨੀ ਇੱਕ ਵੱਡੀ ਤਬਾਹੀ ਤਰਾਸਦੀ ਦਾ ਮੰਜ਼ਰ ਪੂਰਾ ਪੰਜਾਬ ਇਸ ਵੇਲੇ ਝੇਲ ਰਿਹਾ, ਦੇਖ ਰਿਹਾ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਤੇ ਜਿੱਥੇ ਕਿਧਰੇ ਪਾਣੀ ਉਤਰ ਵੀ ਜਾਏਗਾ, ਉੱਥੇ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਦਰਿਆਵਾਂ ਦਾ ਰੇਤਾ ਇਸ ਕਦਰ ਵਹਿ ਕੇ ਜ਼ਮੀਨਾਂ 'ਚ ਆ ਜਾਏਗਾ, ਪਤਾ ਨਹੀਂ ਉਹ ਹਾੜੀ ਦੇ ਕਾਬਲ ਵੀ ਜ਼ਮੀਨ ਬਣ ਪਾਏਗੀ ਕਿ ਨਹੀਂ ਬਣ ਪਾਏਗੀ।
ਜੀ ਬਿਲਕੁਲ।
ਇਹ ਤਾਂ ਤਰਾਸਦੀ ਦੀ ਸਥਿਤੀ ਬਣੀ ਵੀ ਹੈ। ਮੈਂ ਖਾਸ ਤੌਰ ਤੇ ਜਿਹੜੇ ਆਪਣੇ ਸਰਹੱਦੀ ਜ਼ਿਲ੍ਹੇ ਆ ਉਹਨਾਂ ਦਾ ਜ਼ਿਕਰ ਜ਼ਰੂਰ ਕਰਨਾ ਚਾਹਾਂਗਾ। ਇਸ ਕਰਕੇ ਵੀ ਕਰਨਾ ਚਾਹਾਂਗਾ ਕਿ ਸਾਰਾ ਦੇਸ਼ ਜਾਣਦਾ ਜਦੋਂ ਪਿਛਲੇ ਦਿਨਾਂ 'ਚ ਪਾਕਿਸਤਾਨ ਲੜਾਈ ਲੱਗੀ ਜਾਂ ਲੜਾਈ ਵਰਗੇ ਹਾਲਾਤ ਬਣੇ ਤਾਂ ਕਿਸ ਤਰ੍ਹਾਂ ਸਾਰੇ ਦੇਸ਼ 'ਚ, ਸਾਰੇ ਚੈਨਲਾਂ ਤੇ ਮੀਡੀਆ 'ਚ ਦੇਸ਼ ਭਗਤੀ ਦੀਆਂ ਗੱਲਾਂ ਹੋ ਰਹੀਆਂ ਸੀ। ਸਾਰੇ ਆਗੂ ਇੱਕ ਦੂਜੇ ਤੋਂ ਅੱਗੇ ਵੱਧ ਕੇ ਦੇਸ਼ ਭਗਤੀ ਦੀਆਂ ਗੱਲਾਂ ਕਰ ਰਹੇ ਸੀ, ਪਾਕਿਸਤਾਨ ਦੇ ਖਿਲਾਫ ਬੋਲ ਰਹੇ ਸੀ ਤੇ ਵੱਡਾ ਹੁਲਾਰਾ ਦੇ ਰਹੇ ਸੀ ਦੇਸ਼ ਭਗਤੀ ਨੂੰ।
ਹੂੰ
ਤੇ ਹੁਣ ਦੇਸ਼ ਭਗਤੀ ਦੇ ਅਰਥ ਪੁੱਛੋ ਉਹਨਾਂ ਲੋਕਾਂ ਨੂੰ ਜਿਹੜੇ ਸਰਹੱਦ ਤੇ ਬਾਰਡਰ ਤੇ ਬੈਠੇ ਹੈ, ਬਹੁਤਿਆਂ ਦੇ ਘਰ ਉੱਜੜ ਗਏ ਹੈ, ਤਬਾਹ ਹੋ ਗਏ ਹੈ, ਛੱਡ ਕੇ ਕੈਂਪਾਂ 'ਚ ਬੈਠੇ ਹੈ।
ਜੀ
ਮੈਂ ਸਰਹੱਦੀ ਖੇਤਰ ਦੇ ਕਈ ਲੋਕਾਂ ਨੂੰ ਇਹ ਬੋਲਦਿਆਂ ਸੁਣਿਆ, ਦੇਖਦੇ ਸੁਣਿਆ ਕਿ ਹੁਣ ਸਾਡੇ ਲਈ ਦੇਸ਼ ਭਗਤੀ ਦਾ ਆਲਮ ਕਿੱਧਰ ਗਿਆ।
ਹੂੰ
ਦੇਸ਼ ਭਗਤੀ ਦਾ ਰੰਗ ਜਾਂ ਅਰਥ ਤਾਂ ਉਹ ਲੋਕ ਜਾਣਦੇ ਆ ਜਿਹੜੇ ਇਸ ਵੇਲੇ ਸਰਹੱਦ ਤੇ ਬੈਠੇ ਵੀ ਜਾਂ ਹੜ੍ਹ 'ਚ ਜੂਝ ਰਹੇ ਆ ਜਾਂ ਹੜ੍ਹਾਂ 'ਚ ਡੁੱਬ ਰਹੇ ਆ। ਜਿਹੜੀ ਉਹਨਾਂ ਦੀ ਗੱਲ ਆ, ਉਹਨਾਂ ਸਿੱਧਾ ਜਿਹਾ ਸਵਾਲ ਇਹ ਕਿ ਬਣਦਾ ਹੈ ਕਿ ਕੀ ਜਿਹੜੀ ਹੈਗੀ ਹੈ ਭਾਸ਼ਣ ਦੇ ਕੇ ਜਾਂ ਦੇਸ਼ ਭਗਤੀ ਦੇ ਗੀਤ ਗਾ ਕੇ ਦੇਸ਼ ਭਗਤੀ ਦਾ ਆਲਮ ਰਚਿਆ ਜਾ ਸਕਦਾ ਹੈ?
ਜੀ ਬਿਲਕੁਲ। ਜੀ ਜੀ
ਜਿਹੜੇ ਲੋਕ ਸਰਹੱਦ ਤੇ ਇਸ ਵੇਲੇ ਡੁੱਬ ਰਹੇ ਹੈ, ਜੂਝ ਰਹੇ ਹੈ, ਮੈਂ ਕਹਿੰਦਾ ਕਿ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਸਮਝਣ ਦੀ ਲੋੜ ਹੈ ਕਿ ਦੇਸ਼ ਭਗਤੀ ਦੇ ਅਰਥ ਕੀ ਹੁੰਦੇ ਹੈ।
ਹੂੰ
ਚੈਨਲਾਂ ਦੀਆਂ ਤਸਵੀਰਾਂ ਜਿਹੜੀਆਂ ਰੰਗ ਬਰੰਗੀਆਂ ਹੁੰਦੀਆਂ, ਉਹ ਦੇਸ਼ ਭਗਤੀ ਦੇ ਅਰਥ ਚੰਗੀ ਤਰ੍ਹਾਂ ਸਮਝਾ ਸਕਦੀਆਂ, ਜਾਂ ਜਿਹੜੇ ਇਸ ਵੇਲੇ ਸਰਹੱਦੀ ਪਿੰਡਾਂ 'ਚ ਡੁੱਬ ਰਹੇ ਹੈ, ਉਜੜ ਰਹੇ ਹੈ, ਜਿਹੜਾ ਉਹਨਾਂ ਦਾ ਖੂਨ ਹੈ ਜਾਂ ਉਹਨਾਂ ਦਾ ਜਿਹੜਾ ਪੁੱਤ ਹੈ ਸਰਹੱਦ ਤੇ ਦੇਸ਼ ਦੀ ਰਾਖੀ ਲਈ ਖੜਾ ਹੈ, ਉਹਦਾ ਖੂਨ ਦੇਸ਼ ਭਗਤੀ ਦਾ ਅਰਥ ਚੰਗੀ ਤਰ੍ਹਾਂ ਸਮਝਾ ਸਕਦਾ ਹੈ।
ਜੀ ਜੀ
ਇਹ ਸਾਡੇ ਦੇਸ਼ ਦੇ ਹਾਕਮਾਂ ਨੂੰ, ਸਾਡੇ ਦੇਸ਼ ਦੇ ਪ੍ਰਸ਼ਾਸਨ ਨੂੰ ਸਮਝਣ ਦੀ ਲੋੜ ਹੈ ਕਿ ਇੱਕ ਤਾਂ ਲੜਾਈ ਸਾਲਾਂ ਬਾਅਦ ਕਿਤੇ ਲੱਗ ਗਈ, ਨਾ ਲੱਗ ਗਈ, ਤੇ ਇੱਕ ਜਿਹੜੇ ਹਮੇਸ਼ਾ ਹੀ ਸਰਹੱਦ ਦੇ ਉੱਤੇ ਬੈਠ ਕੇ ਸਾਡੇ ਦੇਸ਼ ਦਾ ਮੁਖੜਾ ਬਣਦੇ ਆ, ਉਹ ਮੁਖੜਾ ਜਦੋਂ ਗੁਆਚਦਾ ਹੈ ਤਾਂ ਉਹਦੀ ਚੀਸ ਕਿਉਂ ਨਹੀਂ ਸੁਣਾਈ ਦਿੰਦੀ ਦਿੱਲੀ ਨੂੰ?
ਜੀ
ਜੀ
ਜੀ ਜੀ ਜੀ ਬਿਲਕੁਲ ਸਿੱਧੂ ਸਾਹਿਬ, ਇਹ ਗੱਲ ਤਾਂ ਮੰਨਣ ਵਾਲੀ ਹੈ ਕਿ ਫਿਲਹਾਲ ਹਾਲਾਤਾਂ ਦੀ ਗੱਲ ਕਰੀਏ ਤਾਂ ਸਾਰੇ ਟੀਵੀ ਚੈਨਲਸ ਦੇ ਉੱਪਰ ਸਭ ਕੁਝ ਵੇਖਿਆ ਜਾ ਰਿਹਾ ਕਿ ਆਖਿਰਕਾਰ ਕੀ ਕੁਝ ਵਾਪਰ ਰਿਹਾ, ਪਰ ਆਉਣ ਵਾਲੇ ਸਮਾਂ 'ਚ ਜਦੋਂ ਹਾਲਾਤ ਠੀਕ ਹੋਣਗੇ, ਦੋ ਚਾਰ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ ਜਦੋਂ ਪਾਣੀ ਉਤਰ ਜਾਏਗਾ, ਸੋਚਣ ਵਾਲੀ ਗੱਲ ਹੈ ਕਿ ਉਸ ਸਮੇਂ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਜਿਨ੍ਹਾਂ ਦਾ ਕੋਈ ਸਮਾਨ ਨਹੀਂ ਬਚਿਆ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਜਿਨ੍ਹਾਂ ਦੇ ਜਾਨਵਰ ਨੇ ਜਿਹੜੇ ਉਹ ਮਰ ਗਏ ਨੇ, ਉਹਨਾਂ ਲਈ ਸਥਿਤੀ ਕਿੰਨੀ ਤਣਾਅਪੂਰਨ ਹੋਣ ਵਾਲੀ ਆਉਣ ਵਾਲੇ ਸਮੇਂ ਦੇ ਲਈ, ਇਹ ਬਹੁਤ ਹੀ ਜ਼ਿਆਦਾ ਹੈਰਾਨੀ ਵਾਲਾ ਵੀ, ਉਦਾਸ ਕਰਨ ਵਾਲਾ ਵੀ ਹੋਏਗਾ।
ਜੀ
ਪਰ ਆਪਾਂ ਗੱਲ ਹੈ ਜਿਹੜੀ ਉਹ ਜੀ ਆਪਾਂ ਗੱਲ ਹੈ ਜਿਹੜੀ ਉਹ ਗੁਆਂਢੀ ਸੂਬੇ ਦੀ ਕਰ ਲੈਂਦੇ ਹਾਂ ਸਿੱਧੂ ਸਾਹਿਬ।
ਬਿਲ
ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਹਰਿਆਣਾ ਤੇ ਪੰਜਾਬ ਦੀ ਤਕਰਾਰ ਬੜੀ ਨਾਰਮਲ ਗੱਲ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਉਹ ਵੱਖੋ ਵੱਖ ਪਾਰਟੀਆਂ ਦੀਆਂ ਨੇ, ਪਰ ਫਿਲਹਾਲ ਜਿਹੜੀ ਸਥਿਤੀ ਬਣੀ ਹੈ, ਹਰਿਆਣਾ ਦੇ ਸੀਐਮ ਨੇ ਜੋ ਸੈਣੀ ਸਾਹਿਬ, ਉਹਨਾਂ ਦੀ ਚਿੱਠੀ ਆਈ ਹੈ ਮੁੱਖ ਮੰਤਰੀ bhagwantmann ਉਹਨਾਂ ਨੂੰ, ਕਹਿੰਦੇ ਫਿਕਰ ਨਾ ਕਰੋ, ਤੁਹਾਡੇ ਨਾਲ ਖੜੇ ਆ, ਜੇ ਮਦਦ ਦੀ ਲੋੜ ਹੈ ਤਾਂ ਸਾਨੂੰ ਜ਼ਰੂਰ ਦੱਸਿਓ। ਕਿਵੇਂ ਦੇਖਦੇ ਹੋ? ਕਿਉਂਕਿ ਇਹ ਸਾਡੇ ਇੰਡੀਆ ਦੇ ਲੋਕਾਂ ਦੇ ਵਿੱਚ ਹੀ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਮਾੜੇ ਸਮੇਂ ਤੇ ਬਹੁਤ ਅੱਗੇ ਹੋ ਕੇ ਖੜਦੇ ਹਾਂ।
ਬਿਲਕੁਲ, ਆਪਾਂ ਹਰਿਆਣਾ ਆਪਣਾ ਗੁਆਂਢੀ ਸੂਬਾ ਹੈ, ਮੁੱਖ ਮੰਤਰੀ ਦਾ ਪੱਤਰ ਆ, ਉਹਦਾ ਜ਼ਿਕਰ ਜ਼ਰੂਰ ਕਰਾਂਗੇ। ਪਰ ਉਸ ਤੋਂ ਪਹਿਲਾਂ ਜਦੋਂ ਤੁਸੀਂ ਕਹਿ ਰਹੇ ਹੋ ਜਦੋਂ ਹੜ੍ਹ ਨਿਕਲ ਵੀ ਜਾਣਗੇ, ਕਿਹੋ ਜਿਹੀ ਸਥਿਤੀ ਦਾ ਟਾਕਰਾ ਕਰਨਾ ਪੈਂਦਾ ਹੈ, ਉਹ ਜ਼ਰੂਰ ਮੈਂ ਦਰਸ਼ਕਾਂ ਨਾਲ ਗੱਲ ਸਾਂਝੀ ਕਰਨਾ ਚਾਹਾਂਗਾ।
ਜੀ ਜ਼ਰੂਰ। ਹੂੰ
Being a journalist, being a reporter, ਮੈਂ ਕਈ ਇੱਦਾਂ ਦੀਆਂ ਪ੍ਰਸਥਿਤੀਆਂ ਹੜ੍ਹਾਂ ਦੀਆਂ ਕਵਰ ਕੀਤੀਆਂ। ਜਿਹੜਾ ਪਿਛਲੇ ਸਮੇਂ 'ਚ ਇੱਕ ਵੱਡਾ ਹੜ੍ਹ ਆਇਆ ਤੇ ਮੈਂ ਰੋਪੜ ਜ਼ਿਲ੍ਹੇ 'ਚ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਕਿਹੋ ਜਿਹੀ ਹੁੰਦੀ ਹੈ, ਉਹ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ। ਮੈਂ ਇੱਕ ਸਾਡੇ ਨਾਲ ਵੱਡੇ ਮੀਡੀਆ ਗਰੁੱਪ ਜਲੰਧਰ ਦੇ ਅਜੀਤ ਅਖਬਾਰ ਦੇ ਫੋਟੋਗ੍ਰਾਫਰ ਸੀ ਟੀ ਐਸ ਬੇਦੀ, ਉਹ ਮੇਰੇ ਨਾਲ ਸੀ। ਅਸੀਂ ਟਰੈਕਟਰ ਤੇ ਬੈਠ ਕੇ, ਕਿਉਂਕਿ ਕਾਰ ਜਾ ਨਹੀਂ ਸਕਦੀ ਪਿੰਡਾਂ ਤੱਕ, ਟਰੈਕਟਰ ਤੇ ਬੈਠ ਕੇ ਅਸੀਂ ਪਿੰਡਾਂ ਦਾ ਜਾਇਜ਼ਾ ਸਥਿਤੀ ਲੈਣ ਗਏ ਕਿ ਹੜ੍ਹਾਂ ਤੋਂ ਬਾਅਦ ਹੁਣ ਕਿਹੋ ਜਿਹੀ ਸਥਿਤੀ ਹੈ।
ਅਸੀਂ ਇੱਕ ਦੋ ਪਿੰਡਾਂ ਜਿੱਥੇ ਗਏ ਤਾਂ ਇੰਨਾ ਹੁਮਸ, ਉਹਨਾਂ ਦੀ ਤੂੜੀ ਜਿਹੜੀ ਡੰਗਰਾਂ ਲਈ ਰੱਖੀ ਸੀ ਉਹਦੇ 'ਚ ਵੱਡੀ ਪੱਧਰ ਤੇ ਹੁਮਸ, ਚਾਰ ਚੁਫੇਰੇ ਜਿਹੜਾ ਪਾਣੀ ਖਿਲ ਰਿਹਾ ਸੀ ਉਹਦਾ ਹੁਮਸ। ਉਹਨਾਂ ਨੇ ਸਾਨੂੰ ਪੇਸ਼ਕਸ਼ ਕੀਤੀ ਕਿ ਸਾਡੇ ਕੋਲੇ ਘਰ ਦਾ ਦੁੱਧ ਦਾ ਕੜਿਆ ਥੋੜ੍ਹਾ ਜਿਹਾ ਉਹ ਪੀਓ। ਅਸੀਂ ਉਹ ਦੁੱਧ ਤਾਂ ਲਿਆ, ਪਰ ਜਦੋਂ ਵਾਪਸ ਆ ਰਹੇ ਸੀ ਤਾਂ ਮੇਰੇ ਜਿਹੜਾ ਨਾਲ ਦਾ ਫੋਟੋਗ੍ਰਾਫਰ ਸਾਥੀ ਸੀ ਉਹ ਗਸ਼ ਖਾ ਕੇ ਮੇਰੇ ਉੱਪਰ ਡਿੱਗ ਪਿਆ। ਮੈਂ ਕਿਹਾ ਬੀਦੀ ਕੀ ਹੋ ਗਿਆ? ਕਹਿੰਦਾ ਜੀ ਹੋਣਾ ਕੀ ਸੀ ਕਿ ਇੰਨਾ ਜ਼ਿਆਦਾ ਉੱਥੇ ਹੁਮਸ ਸੀਗਾ, ਮੈਨੂੰ ਇੰਨੀ ਜ਼ਿਆਦਾ ਘਬਰਾਹਟ ਹੋਈ ਕਿ ਮੈਂ ਬਰਦਾਸ਼ਤ ਹੀ ਨਹੀਂ ਕਰ ਸਕਿਆ ਤੇ ਮੇਰੇ ਸਿਰ ਨੂੰ ਚੱਕਰ ਆ ਗਏ। ਜਾਣੀ ਅਸੀਂ ਕੁਝ ਮਿੰਟਾਂ ਲਈ ਜਿਹੜੇ ਲੋਕ ਉੱਥੇ ਗਏ ਉਹ ਚਕਰਾ ਕੇ ਡਿੱਗ ਸਕਦਾ, ਤੇ ਜਿਹੜੇ ਲੋਕਾਂ ਨੇ ਰਹਿਣਾ ਹੀ ਉੱਥੇ ਹੈ, ਹੜ੍ਹ ਤਾਂ ਨਿਕਲ ਜਾਣਗੇ, ਹੜ੍ਹਾਂ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ ਉਹ ਜੀਵਨ ਵੀ ਇੰਨਾ ਸੌਖਾ ਨਹੀਂ, ਬਿਮਾਰੀਆਂ ਦਾ ਕਿਵੇਂ ਟਾਕਰਾ ਕਰਨਗੇ, ਜਿਹੜਾ ਕੁਝ ਗੁਆਚ ਗਿਆ ਉਹਦਾ ਕਿਵੇਂ ਟਾਕਰਾ ਕਰਨਗੇ, ਜ਼ਮੀਨਾਂ ਦੀ ਭਰਪਾਈ ਕਿਵੇਂ ਕਰਨਗੇ, ਕਿਵੇਂ ਫਿਰਨਗੇ ਪਟਵਾਰੀਆਂ ਦੇ ਮਗਰ, ਕਿਵੇਂ ਫਿਰਨਗੇ ਤਹਿਸੀਲਦਾਰਾਂ ਦੇ ਮਗਰ ਕਿ ਮੇਰੀ ਗਿਰਦਾਵਰੀ ਕਰ ਲਓ, ਮੈਨੂੰ ਮੁਆਵਜ਼ਾ ਮਿਲ ਜਾਏ।
ਬਿਲਕੁਲ।
ਮੁਆਵਜ਼ਾ ਲੈਣ ਲਈ ਪਤਾ ਨਹੀਂ ਕਿੰਨਿਆਂ ਨੂੰ ਜਿਹੜੇ ਚਾਰ ਛਿੱਲੜ ਕੋਲੇ ਹੋਣਗੇ, ਪਤਾ ਨਹੀਂ ਕਈਆਂ ਨੂੰ ਉਹ ਵੀ ਪਟਵਾਰੀ ਦੀ ਜੇਬ 'ਚ ਪਾਉਣੇ ਪੈਣਗੇ ਤਾਂ ਕਿ ਉਸਦੀ ਜ਼ਮੀਨ ਲਿਖ ਲਈ ਜਾਵੇ ਕਿ ਉਸ ਨੂੰ ਮੁਆਵਜ਼ਾ ਮਿਲ ਜਾਏ। ਇਹ ਕਿੰਨੇ ਕੁ ਬਿਮਾਰੀਆਂ ਦਾ ਵੱਡੀ ਪੱਧਰ ਤੇ ਟਾਕਰਾ ਕਰਕੇ ਸਾਹਮਣਾ ਕਰ ਸਕਦੇ।
ਹੂੰ
ਬਹੁਤ ਸਾਰੀਆਂ ਪ੍ਰਸਥਿਤੀਆਂ, ਹੜ੍ਹ ਤਾਂ ਆਉਂਦਾ ਨਿਕਲ ਜਾਂਦਾ, ਹੋਰ ਪੰਜ ਦਿਨ ਨੂੰ ਦਸ ਦਿਨ ਨੂੰ ਬਿਲਕੁਲ ਸਹੀ ਹੈ ਜਿਵੇਂ ਜਿਵੇਂ ਬਾਰਿਸ਼ਾਂ ਘਟਣਗੀਆਂ, ਪਰ ਉਸ ਤੋਂ ਬਾਅਦ ਦਾ ਜਿਹੜਾ ਇਫੈਕਟ ਆ ਉਸ ਤੋਂ ਵੀ ਖਤਰਨਾਕ ਹੁੰਦਾ ਹੈ। ਉਹ ਟਾਕਰਾ ਕਰਨਾ ਸਭ ਤੋਂ ਵਧੇਰੇ ਭਿਆਨਕ ਲੱਗਦਾ ਹੈ।
ਜੀ।
ਹੁਣ ਆਪਾਂ ਗੱਲ ਕਰਦੇ ਹਾਂ ਹਰਿਆਣਾ ਦੇ ਮੁੱਖ ਮੰਤਰੀ ਦੀ। ਹਰਿਆਣਾ ਦੇ ਮੁੱਖ ਮੰਤਰੀ ਨੇ ਜੋ ਪੇਸ਼ਕਸ਼ ਕੀਤੀ ਹੈ ਚੰਗੀ ਗੱਲ ਹੈ।
ਹੂੰ
ਉਹਨਾਂ ਨੇ ਇੱਕ ਪੰਜਾਬ ਗੁਆਂਢੀ ਸੂਬਾ ਹੈ, ਆਪਾਂ ਅੱਗੇ ਵੀ ਕਹਿੰਦੇ ਹੁੰਦੇ ਹਾਂ ਕਿ ਹਰਿਆਣਾ ਪਾਣੀ ਲੈਣ ਦੀ ਤਾਂ ਗੱਲ ਕਰਦਾ ਪਰ ਹੁਣ ਜਿਹੜਾ ਹੈਗਾ ਦੁੱਖ ਵੰਡਾਉਣ ਦੀ ਗੱਲ ਨਹੀਂ ਕਰਦਾ। ਇਹ ਗੱਲ ਤਾਂ ਚੰਗੀ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੱਤਰ ਲਿਖਿਆ ਕਿ ਸੰਕਟ ਦੀ ਘੜੀ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਦੱਸੋ ਕੀ ਚਾਹੀਦਾ।
ਬਿਲਕੁਲ।
ਪਰ ਬੀਇੰਗ ਏ ਜਰਨਲਿਸਟ ਆਪਾਂ ਕਿਤੇ ਕਵਾਂਗੇ, ਜਦੋਂ ਆਪਾਂ ਸਾਰੇ ਪੰਜਾਬੀ ਹੈ, ਪੇਂਡੂ ਹੈ, ਜਦੋਂ ਕਿਸੇ ਦੇ ਘਰ 'ਚ ਦੁੱਖ ਹੁੰਦਾ ਨਾ ਤਾਂ ਉਹਦੇ ਲਈ ਪੁੱਛਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਲੈ ਕੇ ਚਲੇ ਜਾਂਦੇ ਲੋਕ।
ਹੂੰ
ਆਪਾਂ ਪਿੰਡਾਂ ਦੇ ਬਹੁਤ ਸਾਰੇ ਲੋਕ ਜਾਣਦੇ ਹੋਣਗੇ, ਜੇ ਕਿਸੇ ਦੇ ਘਰ 'ਚ ਮੁਸੀਬਤ ਹੁੰਦੀ ਹੈ ਤਾਂ ਉਹਨੂੰ ਪੁੱਛਣ ਨਹੀਂ ਜਾਂਦੇ ਕੀ ਚਾਹੀਦਾ। ਕਿਸੇ ਦੇ ਘਰ 'ਚ ਦੁੱਧ ਹੁੰਦਾ ਹੈ, ਕਿਸੇ ਦੇ ਘਰ 'ਚ ਹੋਰ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਬਗੈਰ ਪੁੱਛਿਆਂ ਜਿਹੜਾ ਪਰਿਵਾਰ ਦੁਖੀ ਹੈ ਉਹਨਾਂ ਦੇ ਘਰ ਛੱਡੇ ਆਉਂਦੇ ਆ, ਲੈ ਜਾਂਦੇ ਆ ਕਿ ਲਓ ਜੀ ਤਿਲ ਫੁੱਲ ਸਾਡੀ ਭੇਟ ਹੈ।
ਬਿਲਕੁਲ ਜੀ।
ਸੋ ਹਰਿਆਣਾ ਦਾ ਮੁੱਖ ਮੰਤਰੀ ਜਦੋਂ ਸ਼ਹੀਦ ਊਧਮ ਸਿੰਘ ਨੂੰ ਆ ਕੇ ਸ਼ਰਧਾਂਜਲੀ ਦੇ ਸਕਦਾ ਹੈ ਤੇ ਰੈਲੀਆਂ ਸੰਬੋਧਨ ਕਰ ਸਕਦਾ, ਤਾਂ ਪੰਜਾਬ ਦੇ ਮੁੱਖ ਮੰਤਰੀ ਤੋਂ ਪਰਮਿਸ਼ਨ ਨਹੀਂ ਲਈ ਗਈ।
ਹੂੰ
ਤੇ ਜੇ ਕਿਧਰੇ ਇਸੇ ਤਰੀਕੇ ਨਾਲ ਮੈਂ ਇੱਕ ਹੋਰ ਗੱਲ ਵੀ ਕਹਿਣੀ ਚਾਹਾਂਗਾ, ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ, ਖਾਸ ਤੌਰ ਤੇ ਸਿੱਖ ਭਾਈਚਾਰੇ ਦੀ ਮੈਂ ਗੱਲ ਕਰਾਂਗਾ, ਉਹਨਾਂ ਦੀਆਂ ਕਈ ਇੱਦਾਂ ਦੀਆਂ ਮਜ਼ਬੂਤ ਸਮਾਜ ਸੇਵੀ ਜਥੇਬੰਦੀਆਂ ਦੁਨੀਆ 'ਚ ਮੁਲਕ 'ਚ ਕਿਧਰੇ ਵੀ ਬਿਪਤਾ ਆਵੇ ਤਾਂ ਮਦਦ ਲਈ ਜਾਂਦੇ ਹੈ, ਤਾਂ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਪੱਤਰ ਨਹੀਂ ਲਿਖਦੇ ਕਿ ਜੀ ਅਸੀਂ ਮਦਦ ਲਈ ਆ ਜਾਈਏ ਕਿ ਨਾ ਆ ਜਾਈਏ।
ਜੀ।
ਕਿਉਂਕਿ ਮਾੜੇ ਹਾਲਤਾਂ 'ਚ ਮਦਦ ਤੋਂ ਕੌਣ ਇਨਕਾਰ ਕਰੇਗਾ?
ਬਿਲਕੁਲ। ਜੀ ਜੀ
ਸੋ ਮੈਨੂੰ ਇਹ ਲੱਗਦਾ ਹੈ ਕਿ ਪੱਤਰ ਲਿਖਿਆ ਚੰਗੀ ਗੱਲ ਹੈ, ਪਰ ਹਰਿਆਣਾ ਦੇ ਮੁੱਖ ਮੰਤਰੀ ਨੂੰ ਇੱਕ ਕਦਮ ਹੋਰ ਅੱਗੇ ਜਾ ਕੇ, ਜਿੱਦਾਂ ਸੁਨਾਮ ਗਏ ਹੈ, ਜਿੱਦਾਂ ਰੋਪੜ ਗਏ ਹੈ, ਕੁਝ ਹੋਰ ਥਾਵਾਂ ਤੇ ਰੈਲੀਆਂ ਕਰਕੇ ਆਏ ਹੈ ਤੇ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ।
ਜੀ ਜੀ
ਅੱਜ ਵੀ ਉਹਨਾਂ ਨੂੰ ਆਪਣੇ ਤੌਰ ਤੇ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਮਦਦ ਕਦੇ ਪੁੱਛ ਕੇ ਨਹੀਂ ਕੀਤੀ ਜਾਂਦੀ। ਗੁਆਂਢੀ ਜਾਣਦਾ ਹੁੰਦਾ ਕਿ ਤਕਲੀਫ ਕਿੰਨੀ ਹੈ।
ਜੀ ਸਿੱਧੂ ਸਾਹਿਬ ਜੀ।
ਸੋ ਅਸੀਂ ਉਹਦਾ Welcome ਕਰਾਂਗੇ ਵੀ ਇਹ ਪੰਜਾਬੀ, ਪਰ ਸਾਨੂੰ ਇੱਕ ਹੋਰ ਇੱਕ ਕਦਮ ਅੱਗੇ ਲੈਣ ਦੀ ਲੋੜ ਹੈ। ਹਰਿਆਣਾ ਨੂੰ ਪੁੱਛਣ ਦੀ ਲੋੜ ਨਹੀਂ ਗੁਆਂਢੀ ਤੋਂ। ਜੀ।
ਜੀ ਸਿੱਧੂ ਸਾਹਿਬ, ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਹੈ ਜਿਹੜਾ ਉਹ ਕੇਂਦਰ ਦਾ ਵੀ ਕਰਾਂਗੇ, ਕਿਉਂਕਿ ਕੇਂਦਰ ਨੇ ਪਿਛਲੇ ਕਈ ਦਿਨਾਂ ਤੋਂ ਅਣਗੌਲਿਆਂ ਪੰਜਾਬ ਨੂੰ ਕੀਤਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹੜ੍ਹਾਂ ਦੀ ਸਥਿਤੀ ਤੇ ਕੋਈ ਬਿਆਨ, ਕਿਸੇ ਤਰੀਕੇ ਦੀ ਮਦਦ, ਕਿਸੇ ਵੀ ਤਰੀਕ ਤਰੀਕੇ ਦਾ ਐਲਾਨ ਨਹੀਂ ਕੀਤਾ ਗਿਆ। ਪੰਜਾਬੀ ਹਾਲੇ ਵੀ ਇੰਤਜ਼ਾਰ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ modi ਬੋਲਣ ਕਿ ਪੰਜਾਬ ਦੇ ਵਿੱਚ ਹਾਲਾਤ ਸੁਖਾਵੇਂ ਨਹੀਂ ਹੈ, ਪਰ ਅਜਿਹਾ ਫਿਲਹਾਲ ਕੁਝ ਨਹੀਂ ਹੋ ਰਿਹਾ।
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਜਦੋਂ ਆਪਾਂ ਇਸ ਦਾ ਜ਼ਿਕਰ ਕਰ ਰਹੇ ਹਾਂ, ਆਪਾਂ ਜਰਨਲਿਸਟ ਦੇ ਤੌਰ ਤੇ ਤਾਂ ਗੱਲ ਕਰਦੇ ਹਾਂ, ਪਰ ਆਪਾਂ ਜਦੋਂ ਹੜ੍ਹ 'ਚ ਘਿਰੇ ਲੋਕ ਆ ਉਹਨਾਂ ਨੂੰ ਵੀ ਅਕਸਰ ਸੁਣਨ ਦਾ ਮੌਕਾ ਮਿਲਦਾ ਹੈ ਮੀਡੀਆ ਰਾਹੀਂ, ਗੱਲਬਾਤ ਰਾਹੀਂ। ਬਹੁਤ ਸਾਰੇ ਲੋਕ ਆ ਇਹ ਕਹਿੰਦੇ ਆ ਕਿ ਦੇਖੋ, ਅਸੀਂ ਜਿਸ ਤਰ੍ਹਾਂ ਬਿਪਤਾ 'ਚ ਘਿਰੇ ਵੇ ਹਾਂ, ਅਸੀਂ ਬਹੁਤ ਸਾਰੀਆਂ ਗੱਲਾਂ ਸਾਡੇ ਆਗੂ ਕਰਦੇ ਆ, ਹੁਣ ਕਹਿੰਦੇ ਸਾਡੀ ਮਦਦ ਲਈ ਗੱਲ ਕਿਉਂ ਨਹੀਂ ਕੋਈ ਕਰ ਰਿਹਾ?
ਜੀ,
ਅਕਸਰ ਲੋਕਾਂ ਦੇ ਮੂੰਹਾਂ ਤੇ ਹੈ। ਜਦੋਂ ਲੋਕ ਜ਼ਿਆਦਾ ਗੁੱਸੇ ਦਾ ਪ੍ਰਗਟਾਵਾ ਕਰਦੇ ਆ ਤਾਂ ਫਿਰ ਉਹਨਾਂ ਨੂੰ ਕਈ ਤਰ੍ਹਾਂ ਦੇ ਤਗਮੇ ਦੇ ਦਿੱਤੇ ਜਾਂਦੇ ਆ, ਕੋਈ ਵੱਖਵਾਦੀ ਕਹਿੰਦਾ ਉਹਨਾਂ ਨੂੰ, ਕੋਈ ਕੁਝ ਹੋਰ ਬੋਲਦਾ ਹੈ।
ਹੂੰ
ਪਰ ਮੁਸੀਬਤ 'ਚ ਘਿਰੇ ਲੋਕ ਆਸ ਤੇ ਉਮੀਦ ਕਰਦੇ ਆ। ਮੈਂ ਇਹ ਵੀ ਕਈ ਲੋਕਾਂ ਦੇ ਮੂੰਹ ਤੋਂ ਬੋਲਦਿਆਂ ਸੁਣਿਆ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਸਾਨੂੰ ਇਸ ਦੇ ਵਾਸੀ ਦੇ ਤੌਰ ਤੇ ਐਡੀ ਵੱਡੀ ਮੁਸੀਬਤ ਸਾਡੇ ਤੇ ਪਈ ਹੈ। ਸਰਹੱਦੀ ਲੋਕਾਂ ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ। ਕੇਂਦਰ ਸਰਕਾਰ ਦਾ ਫਰਜ਼ ਬਣਦਾ, ਜ਼ਿੰਮੇਵਾਰੀ ਬਣਦੀ ਹੈ ਕਿ ਇਸ ਔਖੀ ਘੜੀ ਜਾ ਕੇ ਪੰਜਾਬ ਦੀ ਮਦਦ ਲਈ ਬੋੜੇ ਬਹੁਤ ਕੁਝ ਕੀਤਾ ਜਾ ਸਕਦਾ ਹੈ। ਔਰ ਇਹ ਗੱਲ ਜਿਹੜੀ ਹੋਰ, ਜੇ ਕਿਧਰੇ ਕੇਂਦਰ ਤੇ ਸੂਬਾ ਸਰਕਾਰਾਂ ਇਸ ਗੱਲ ਤੇ ਸੰਜੀਦਾ ਹੋਣ ਤਾਂ ਹੜ੍ਹਾਂ ਤੋਂ ਪਹਿਲਾਂ ਜੇ ਉਹ ਪ੍ਰਬੰਧਾਂ ਦੇ ਟਾਕਰੇ ਲਈ ਰਲ ਮਿਲ ਕੇ ਕੁਝ ਕੀਤਾ ਜਾ ਸਕੇ ਤਾਂ ਸ਼ਾਇਦ ਕੁਦਰਤੀ ਕਰੋਪੀ ਜਿਹੜੀ ਆਈ ਆ ਉਹ ਇੰਨੀ ਨਾ ਚੁਭੇ ਜਿੰਨੀ ਹੁਣ ਚੁਭ ਰਹੀ ਹੈ। ਕਿਉਂਕਿ ਜਦੋਂ ਸਾਰਾ ਕੁਝ ਸਾਡੇ ਉੱਪਰ ਆ ਡਿੱਗਦਾ ਹੈ ਤਾਂ ਫਿਰ ਅਸੀਂ ਦੌੜਦੇ ਹਾਂ ਪ੍ਰਬੰਧ ਕਰਨ ਲਈ। ਕਿ ਦੋ ਜਾਂ ਤਿੰਨ ਮਹੀਨੇ ਪਹਿਲਾਂ ਜੇ ਕੇਂਦਰ ਤੇ ਸੂਬਾ ਸਰਕਾਰ ਮਿਲ ਕੇ ਕੇਂਦਰ ਸਰਕਾਰ ਸਹਿਯੋਗ ਕਰੇ, ਇਹਨਾਂ ਦਾ ਪ੍ਰਬੰਧ ਹੋਵੇ ਤਾਂ ਸ਼ਾਇਦ ਇੰਨੀ ਮੁਸੀਬਤ ਚੋਂ ਪੰਜਾਬ ਨੂੰ ਅੱਜ ਨਾ ਲੰਘਣਾ ਪੈਂਦਾ ਜੋ ਅੱਜ ਮਾੜੇ ਦਿਨ ਪੰਜਾਬੀ ਦੇਖ ਰਹੇ ਆ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਅੱਗੇ ਇੱਕ ਬੜੀ ਮਹੱਤਵਪੂਰਨ ਗੱਲ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਸਿਆਸੀ ਲੋਕ ਨੇ ਨਾ ਜਿਹੜੇ ਉਹ ਗਰਾਊਂਡ ਲੈਵਲ ਤੇ ਜਾ ਰਹੇ ਨੇ, ਹਰ ਇੱਕ ਪਾਰਟੀ ਦਾ ਨੁਮਾਇੰਦਾ, ਕੋਈ ਜਿੱਤਿਆ ਹੋਇਆ ਐਮਪੀ, ਕੋਈ ਜਿੱਤਿਆ ਹੋਇਆ ਐਮਐਲਏ, ਸਾਰੇ ਕੈਬਨਿਟ ਮਿਨਿਸਟਰ ਹੋ ਗਏ, ਪਰ ਇਸ ਤੋਂ ਇਲਾਵਾ ਪਾਰਟੀਆਂ ਦੇ ਉਹ ਵੀ ਲੀਡਰ ਜਿਹੜੇ ਫਿਲਹਾਲ ਜਿੱਤੇ ਨਹੀਂ ਹੈ ਪਰ ਰੁਤਬਾ ਰੱਖਦੇ ਨੇ, ਉਹ ਵੀ ਗਰਾਊਂਡ ਜ਼ੀਰੋ ਤੇ ਨੇ। ਪਰ ਅਜਿਹੇ ਦੇ ਵਿੱਚ ਹੁਣ ਦੋ ਸਵਾਲ ਬਣਦੇ ਨੇ, ਇੱਕ ਸਵਾਲ ਮੀਡੀਆ ਲਈ ਹੈ, ਇੱਕ ਸਿਆਸੀ ਲੋਕਾਂ ਲਈ ਹੈ। ਕੀ ਸਿਆਸੀ ਲੋਕ ਸਿਰਫ ਫੋਟੋਆਂ ਖਿਚਾਉਣ ਦੇ ਲਈ ਉੱਥੇ ਜਾਂਦੇ ਨੇ ਕਿ ਦੋ ਚਾਰ ਫੋਟੋਆਂ ਖਿਚਾਈਆਂ, ਆਪਣੇ ਫੇਸਬੁੱਕ ਪੇਜ ਤੇ ਪਾਈਆਂ, ਇੰਸਟਾਗ੍ਰਾਮ ਤੇ, ਬੱਲੇ ਬੱਲੇ ਹੋ ਗਈ? ਦੂਜੇ ਪਾਸੇ ਮੀਡੀਆ ਜਿਸ ਤਰ੍ਹਾਂ ਦਾ ਰੋਲ ਅਦਾ ਕਰ ਰਿਹਾ ਹੈ, ਲੋਕਾਂ ਨੂੰ ਇਹ ਤਾਂ ਦਿਖਾਇਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਪਰ ਮੀਡੀਆ ਵੀ ਪੰਜਾਬ ਨੂੰ ਬਚਾਉਣ ਦੇ ਲਈ ਵੱਡੇ ਪੱਧਰ ਤੇ ਆਪਣਾ ਯੋਗਦਾਨ ਪਾ ਸਕਦਾ ਹੈ ਕਿ ਕਿਸ ਤਰ੍ਹਾਂ ਅਸੀਂ ਇਕੱਠੇ ਹੋ ਕੇ ਉਹਨਾਂ ਲੋੜਵੰਦਾਂ ਦੀ ਮਦਦ ਕਰ ਸਕਦੇ ਹਾਂ।
ਜੀ
ਕਿਵੇਂ ਦੇਖਦੇ ਹੋ ਦੋਨਾਂ ਹੀ ਪੱਖਾਂ ਨੂੰ?
ਬਿਲਕੁਲ, ਦੋਨੇ ਬੜੇ ਅਹਿਮ ਸਵਾਲ ਹੈ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਬਿਲਕੁਲ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਹੋਣੀ ਚਾਹੀਦੀ ਹੈ। ਆਪਾਂ ਪਹਿਲਾਂ ਚਲੋ ਮੀਡੀਆ ਨਾਲ ਥੋੜ੍ਹੀ ਜਿਹੀ ਲਿਹਾਜ਼ ਕਰ ਲੈਂਦੇ ਹਾਂ, ਪਹਿਲਾਂ ਰਾਜਸੀ ਆਗੂਆਂ ਦੀ ਗੱਲ ਕਰ ਲੈਂਦੇ ਹਾਂ।
ਜੀ।
ਰਾਜਸੀ ਆਗੂਆਂ ਦਾ ਜੇ ਆਪਾਂ ਜ਼ਿਕਰ ਕਰਦੇ ਹਾਂ ਤਾਂ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦਿਨਾਂ 'ਚ ਅਕਸਰ ਹੀ ਜਿਹੜੇ ਹੈਗੇ ਆ, ਚਾਹੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਮੈਂ ਦੇਖਿਆ ਉਹ ਵੀ ਗੱਡੀ ਲੈ ਕੇ ਘੁੰਮ ਰਹੇ ਹੈ ਹੜ੍ਹ ਮਾਰੇ ਖੇਤਰਾਂ ਦੇ ਵਿੱਚ।
ਹੂੰ।
ਇੱਦਾਂ ਹੀ ਕੁਝ ਦਿਨ ਪਹਿਲਾਂ ਤੱਕ ਭਾਜਪਾ ਦੇ ਆਗੂ ਵੀ ਪੰਜਾਬ ਦੇ ਦੌਰੇ ਕਰ ਰਹੇ ਸੀਗੇ। ਸ਼੍ਰੋਮਣੀ akalidal ਦੇ ਪ੍ਰਧਾਨ sukhbirbadal, ਉਹ ਤਾਂ ਕਈ ਜਗ੍ਹਾ ਤੇ ਜਾ ਕੇ ਲੋਕਾਂ ਨੂੰ ਮਿਲ ਵੀ ਰਹੇ ਹੈ ਔਰ ਪੰਜਾਬ ਸਰਕਾਰ ਦੀ ਆਲੋਚਨਾ ਵੀ ਕਰ ਰਹੇ ਹੈ ਕਿ ਸਮੇਂ ਸਿਰ ਸੰਭਾਲਿਆ ਹੁੰਦਾ ਤਾਂ ਸਥਿਤੀ ਦਾ ਸਾਹਮਣਾ ਨਾ ਕਰਨਾ ਪੈਂਦਾ।
ਬਿਲਕੁਲ।
ਸਾਰਾ ਕੁਝ ਆਪਾਂ ਦੇਖ ਰਹੇ ਹਾਂ।
ਹੂੰ।
ਇਹਦੇ ਸਾਰੇ ਕਰਦੇ ਚੱਲਦੇ ਦੇਖੋ, ਇੱਕ ਗੱਲ ਜਿਹੜਾ ਸਾਂਝਾ ਜਿਹਾ ਇਸ਼ੂ ਸਾਹਮਣੇ ਨਿਕਲਦਾ ਉਹ ਹੈ ਕਿ ਕੀ ਜਿਹੜੇ ਸਾਡੇ ਰਾਜਸੀ ਆਗੂ ਐ ਇਸ ਬਿਪਤਾ ਦੀ ਘੜੀ 'ਚ ਉਹ ਆਪਣੀਆਂ ਹਾਜ਼ਰੀਆਂ ਲਾਉਣ ਜਾਂਦੇ ਆ, ਆਪਣੇ ਹਮਾਇਤੀਆਂ ਦੇ ਟੋਲੇ ਨਾਲ ਲੈ ਕੇ ਚਲੇ ਜਾਂਦੇ ਆ ਔਰ ਜਾ ਕੇ ਲੋਕਾਂ ਨੂੰ ਮਿਲਦੇ ਆ, ਆਪਣੀ ਹਾਜ਼ਰੀ ਲਵਾਉਂਦੇ ਆ। ਜਿਹੜੇ ਤਾਂ ਵਿਰੋਧੀ ਧਿਰ ਦੇ ਆਗੂ ਆ ਉਹ ਚਾਰ ਗੱਲਾਂ ਬੁਰੀਆਂ ਭਲੀਆਂ ਕਹਿ ਹੁੰਦੇ ਆ ਹਾਕਮ ਧਿਰ ਨੂੰ, ਕਿਉਂਕਿ ਇਹਦੇ ਨਾਲ ਦੂਹਰੀ ਹਾਜ਼ਰੀ ਲੱਗ ਜਾਂਦੀ ਹੈ। ਇੱਕ ਤਾਂ ਉਹਨਾਂ ਨੂੰ ਲੱਗਦਾ ਹੈ, ਇਹ ਗੱਲ ਪੱਕਾ ਨਹੀਂ ਹੈ ਕਿ ਸਾਡੀਆਂ ਸ਼ਾਇਦ ਵੋਟਾਂ ਪੱਕੀਆਂ ਹੋ ਰਹੀਆਂ। ਵੋਟਾਂ ਪੱਕੀਆਂ ਦਾ ਜਿਹੜਾ ਹੜ੍ਹ 'ਚ ਲੱਖ ਲੱਖ ਤੱਕ ਡੁੱਬਿਆ ਵਾ ਉਹ ਦੇਖੇਗਾ ਕਿ ਕੌਣ ਉਹਦੇ ਨਾਲ ਖੜਦਾ, ਕੌਣ ਨਹੀਂ ਖੜਦਾ। ਪਰ ਕਿਧਰੇ ਰਾਜਸੀ ਆਗੂ ਨੂੰ ਭੁਲੇਖਾ ਜ਼ਰੂਰ ਹੁੰਦਾ ਕਿ ਅਸੀਂ ਆਪਣੀ ਹਾਜ਼ਰੀ ਲਵਾਏ, ਹੁਣ ਤਾਂ ਸਾਡੀ ਬੱਲੇ ਬੱਲੇ ਹੋ ਗਈ, ਸਾਡੇ ਮੀਡੀਆ ਵਾਲੇ ਚਾਰ ਮਿੱਤਰ ਹੈ, ਕਿਸੇ ਇਲੈਕਟ੍ਰੋਨਿਕ ਚੈਨਲ 'ਤੇ ਆਪਣੀ ਬਾਈਟ ਲਵਾ ਲਈ, ਕਿਤੇ ਮੀਡੀਆ 'ਚ, ਪ੍ਰਿੰਟ ਮੀਡੀਆ 'ਚ ਆਪਣੀਆਂ ਤਸਵੀਰਾਂ ਲਵਾ ਲਈਆਂ। ਹੁਣ ਇਹ ਰੁੱਖ ਜਿਹੜਾ ਦੇਖੋ, ਜੇ ਆਪਾਂ ਇਕੱਲਾ ਪੰਜਾਬ ਵਿਧਾਨ ਸਭਾ ਦਾ ਜ਼ਿਕਰ ਕਰੀਏ, ਮੀਡੀਆ 'ਚ ਵੀ ਅੱਜ ਆਇਆ, ਇੱਕ ਸੌ ਸਤਾਰਾਂ ਪੰਜਾਬ ਵਿਧਾਨ ਸਭਾ ਦੇ ਤਾਂ ਮੈਂਬਰ ਹੀ ਹੈ, ਉਹਨਾਂ ਚੋਂ ਪਝੱਤਰ ਫੀਸਦੀ ਮੈਂਬਰ ਵਿਧਾਨ ਸਭਾ ਦੇ ਇਹੋ ਜਿਹੇ ਹੈ ਜਿਹੜੇ ਚੰਗੀਆਂ ਆਪਣੀਆਂ ਜਾਇਦਾਦਾਂ ਰੱਖਦੇ ਆ। ਘੱਟੋ ਘੱਟ ਮੈਂ ਤਾਂ ਪਿਛਲੇ ਦਿਨਾਂ 'ਚ ਕਦੇ ਨਾ ਪੜ੍ਹਿਆ ਨਾ ਸੁਣਿਆ ਕਿ ਕਿਸੇ ਵਿਧਾਇਕ ਨੇ ਜਾਂ ਕਿਸੇ ਪਾਰਟੀ ਦੇ ਪ੍ਰਧਾਨ ਨੇ ਜਾਂ ਆਗੂ ਨੇ ਆਪਣੀ ਜੇਬ 'ਚੋਂ ਕੋਈ ਦਸਵੰਧ ਕੱਢਿਆ ਹੋਵੇ ਕਿ ਵੀ ਬਹੁਤ ਵੱਡੀ ਪੱਧਰ 'ਤੇ ਹੜ੍ਹ ਹੈ, ਫਲੱਡ ਆਏ ਹੋਏ, ਬਿਪਤਾ 'ਚ ਘਿਰੇ ਹੋਏ ਲੋਕ ਹੈ, ਲੋ ਮੈਂ ਆਪਣੀ ਮਦਦ ਕਰਦਾ ਜਾਂ ਆਪਣੇ ਹਮਾਇਤੀਆਂ ਤੋਂ ਫੰਡਸ ਇਕੱਠੇ ਕੀਤੇ ਹੋਣ, ਪੈਸੇ ਇਕੱਠੇ ਹੋਣ। ਪਰ ਇਹ ਜ਼ਰੂਰ ਹੈ ਕਿ ਜਾ ਕੇ ਉਹਨਾਂ ਨੇ ਹਾਲ ਚਾਲ ਪੁੱਛਣਾ ਹੈ, ਇਹ ਜ਼ਰੂਰ ਕਹਿਣਗੇ ਕਿ ਬਹੁਤ ਮਾੜੀ ਹਾਲਤ ਹੈ ਜੀ, ਪਾਣੀ ਬਹੁਤ ਚੜ੍ਹਿਆ ਹੁੰਦਾ, ਤਾਂ ਸਾਨੂੰ ਨਜ਼ਰ ਆ ਰਿਹਾ ਕਿ ਹਾਲਤ ਮਾੜੀ ਹੈ। ਇਹ ਵੀ ਸਭ ਨੂੰ ਨਜ਼ਰ ਆ ਰਿਹਾ ਕਿ ਰਾਵੀ ਹੈ, ਇਹ ਬਿਆਸ ਹੈ ਤੇ ਸਤਲੁਜ ਹੈ, ਕਿਸ ਕਦਰ ਮਾਰੋ ਮਾਰ ਕਰ ਰਿਹਾ। ਪਰ ਆਪਣੀ ਜੇਬ ਚੋਂ ਜਿਹੜਾ ਹੈਗਾ ਸ਼ਾਇਦ ਜਵਾਨੀ ਚੁਆਨੀ ਜਿਹੜੀ ਹੈਗੀ ਕੱਢਣੀ ਉਹਨਾਂ ਨੂੰ ਬਿਪਤਾ ਲੱਗਦੀ ਹੈ।
ਜੀ ਜੀ।
ਸੋ ਪੋਲੀਟੀਕਲ ਪਾਰਟੀਆਂ ਤੇ ਇੱਕ ਵੱਡਾ ਸਵਾਲ ਉੱਠ ਰਿਹਾ ਕਿ ਕੀ ਉਹ ਸਿਰਫ ਸ਼ਬਦਾਂ ਨਾਲ ਹੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ ਜਾਂ ਆਪਣੇ ਤੌਰ ਤੇ ਵੀ ਲੋਕਾਂ ਦੀ ਕੋਈ ਮਦਦ ਕਰਨਗੇ?
ਹੂੰ
ਇੰਨੀ ਗੁਰਬਤ ਨਹੀਂ ਆਈ ਸਾਡੇ ਰਾਜਸੀ ਆਗੂਆਂ ਤੇ ਕਿ ਆਪਣੇ ਤੌਰ ਤੇ ਮਦਦ ਨਾ ਕਰ ਸਕਦੇ। ਉਹਨਾਂ ਇੱਕ ਸਿੰਬੋਲਿਕ ਵੀ ਹੁੰਦੀ ਹੈ। ਜਦੋਂ ਕੋਈ ਬਲੱਡ ਡੋਨੇਸ਼ਨ ਕੈਂਪ 'ਚ, ਖੂਨਦਾਨ ਕੈਂਪ 'ਚ ਖੂਨਦਾਨ ਕਰਨ ਜਾਂਦਾ ਹੈ, ਕਿਸੇ ਦੀ ਇੱਕ ਬੋਤਲ ਖੂਨ ਦੇਣ ਦੇ ਨਾਲ ਕੋਈ ਦੁਨੀਆ ਭਰ 'ਚ ਖੂਨ ਆਮ ਨਹੀਂ ਹੋ ਜਾਂਦਾ, ਪਰ ਜਦੋਂ ਇੱਕ ਬੋਤਲ ਵੀ ਖੂਨਦਾਨ ਹੁੰਦੀ ਹੈ ਤਾਂ ਬਲੱਡ ਬੈਂਕ ਵਾਲੇ ਕਹਿੰਦੇ ਕਿ ਸਾਡੇ ਕੋਲੇ ਕਾਫੀ ਬਲੱਡ ਬੈਂਕ 'ਚ ਬਲੱਡ ਜਮ੍ਹਾਂ ਹੋ ਗਿਆ, ਲੋੜਵੰਦਾਂ ਦੀ ਮਦਦ ਹੁੰਦੀ ਹੈ।
ਬਿਲਕੁਲ। ਜੀ ਜੀ।
ਸਵਾਲ ਇੱਕ ਸੁਨੇਹਾ ਦੇਣ ਦਾ, ਇੱਦਾਂ ਹੀ ਮੀਡੀਆ ਦਾ ਆਪਾਂ ਜ਼ਿਕਰ ਜ਼ਰੂਰ ਕਰਾਂਗੇ, ਆਪਣਾ ਭਾਈਚਾਰਾ ਕਰਨਾ ਬਣਦਾ।
ਹੂੰ
ਦੇਖੋ, ਮੀਡੀਆ 'ਚ ਬਹੁਤ ਕੁਝ ਦਿਖਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਘਿਰੇ ਵੇ ਲੋਕ ਹੈ, ਕਿਸ ਤਰ੍ਹਾਂ ਬਿਪਤਾ 'ਚ ਮਾਰੇ ਲੋਕ ਹੈ।
ਜੀ।
ਬਿਲਕੁਲ ਇੱਕ ਉਹਨਾਂ ਦਾ ਬਣਦਾ ਵੀ ਹੈ, ਕਰ ਵੀ ਰਹੇ ਹੈ। ਪਰ ਆਪਾਂ ਆਪ ਮੀਡੀਆ ਵਾਲੇ ਆਪਾਂ ਜਾਣਦੇ ਹਾਂ, ਜੇ ਕੱਲ੍ਹ ਨੂੰ ਜਿੱਦਾਂ ਤੁਸੀਂ ਕਿਹਾ ਹੀ ਹੈ, ਫਰਾਡ ਨਿਕਲ ਜਾਣਗੇ, ਕਿਸੇ ਪੋਲੀਟੀਕਲ ਪਾਰਟੀਆਂ ਦੇ ਝਗੜੇ ਸ਼ੁਰੂ ਹੋ ਜਾਣਗੇ, ਸਾਡੇ ਕੈਮਰੇ ਉੱਧਰ ਨੂੰ ਘੁੰਮ ਜਾਣਗੇ, ਅਸੀਂ ਉਹ ਦਿਖਾਈ ਜਾਵਾਂਗੇ।
ਹੂੰ
ਕਿਧਰੇ ਰਾਜਸੀ ਰੈਲੀਆਂ ਹੋਣਗੀਆਂ, ਉਹ ਦਿਖਾਉਂਦੇ ਰਹਾਂਗੇ। ਕਿਧਰੇ ਹੋਰ ਕੋਈ ਕੁੱਤੇ ਬਿੱਲੇ ਜਿਹੜੇ ਲੋਕਾਂ ਦੇ ਪਿੱਛੇ ਪੈ ਜਾਂਦੇ ਆ, ਉਹਦੀਆਂ ਵੀਡੀਓ ਦਿਖਾਉਂਦੇ ਰਹਾਂਗੇ। ਸੋ ਸਾਡੇ ਕੋਲੇ ਤਾਂ ਦਿਖਾਉਣ ਨੂੰ ਬਹੁਤ ਕੁਝ ਹੈ ਤੇ ਹੜ੍ਹਾਂ ਬਾਰੇ ਵੀ ਜੇ ਅਸੀਂ ਦਿਖਾ ਰਹੇ ਹਾਂ ਤੇ ਉਹੋ ਜਿਹੀ ਸਥਿਤੀ 'ਚ ਸਾਡਾ ਦਿਖਾਉਣਾ ਬਣਦਾ ਵੀ ਹੈ, ਸਾਡੀ ਰਿਸਪੌਂਸਿਬਿਲਟੀ ਵੀ ਹੈ।
ਜੀ ਜੀ।
ਪਰ ਸਾਡੇ ਕੋਲ ਇਸ ਤੋਂ ਵੱਡਾ ਕੋਈ ਵਿਸ਼ਾ ਵੀ ਨਹੀਂ ਹੈ। ਖੇਡਾਂ ਤੋਂ ਇਲਾਵਾ ਅਸੀਂ ਹੋਰ ਮਨੋਰੰਜਨ ਲੋਕਾਂ ਨੂੰ ਦਿਖਾਉਂਦੇ ਰਵਾਂਗੇ, ਨਾ ਹੀ ਕੋਈ ਦੇਖੇ। ਪਰ ਸਵਾਲ ਜਿਸਦਾ ਤੁਸੀਂ ਜ਼ਿਕਰ ਕੀਤਾ ਹੈ ਕਿ ਮੀਡੀਆ, ਦੇਖੋ ਸਾਰਾ ਮੀਡੀਆ ਸਾਡੇ ਨਾਲ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸਾਰੇ ਲੋਕ ਸਾਡੇ ਜਿਹੜੇ ਦਰਸ਼ਕ ਹੈ ਦੁਨੀਆ ਭਰ 'ਚ ਹੈ, ਪੰਜਾਬ 'ਚ ਹੈ, ਬੈਠੇ ਹੋਏ ਹੈ, ਜੁੜੇ ਹੈ, ਦੇਖਦੇ ਹੈ, ਹਰ ਰੋਜ਼ ਦੇਖਦੇ ਹੈ ਸਾਨੂੰ, ਤਾਂ ਉਹਨਾਂ ਦੀ ਜੇ ਮਦਦ ਕਰਨੀ ਹੈ ਤਾਂ ਮੀਡੀਆ ਲਈ ਇੱਕ ਬਹੁਤ, ਮੈਂ ਪਿਛਲੇ ਦਿਨਾਂ 'ਚ ਦੇਖਦਾ ਆ ਰਿਹਾ ਲਗਾਤਾਰ ਕਿ ਇੱਕ ਹੜ੍ਹ ਪੀੜਤਾਂ ਲਈ ਰਾਹਤ ਫੰਡ, ਘੱਟੋ ਘੱਟ ਜਿਹੜੇ ਵੱਡੇ ਮੀਡੀਆ ਗਰੁੱਪ ਹੈ ਜੋ ਇਨੀਸ਼ੀਏਟਿਵ ਲੈਣ, ਕੋਈ ਰਾਹਤ ਫੰਡ ਕਾਇਮ ਕਰਨ, ਆਪਣੇ ਵੱਲੋਂ ਪਹਿਲ ਕਦਮੀ ਕਰਨ, ਤਾਂ ਲੋਕ ਵੀ ਉਹਨਾਂ ਤੇ ਭਰੋਸਾ ਕਰਨਗੇ।
ਹੂੰ
ਕਾਫੀ ਮਦਦ ਇਸ ਤਰੀਕੇ ਨਾਲ ਪੀੜਤ ਲੋਕਾਂ ਦੀ ਕੀਤੀ ਜਾ ਸਕਦੀ ਹੈ।
ਜੀ ਜੀ।
ਜੇ ਸੁਨੇਹਾ ਜਾਏਗਾ ਤਾਂ ਕਿਧਰੇ ਲੱਗੇਗਾ ਕਿ ਅਸੀਂ ਦਰਦ ਲੋਕਾਂ ਦਾ ਵਿਖਾਉਂਦੇ ਨਹੀਂ, ਦਰਦ ਵੰਡਾਉਂਦੇ ਵੀ ਹਾਂ। ਇਸ ਕੜੀ 'ਚ ਮੈਨੂੰ ਕਿਧਰੇ ਲੱਗਦਾ ਹੈ ਕਿ ਮੀਡੀਆ ਨੂੰ ਦਰਦ ਦਿਖਾਉਣ ਨਾਲੋਂ ਦਰਦ ਵੰਡਾਉਣ ਦੀ ਵਧੇਰੇ ਲੋੜ ਹੈ ਕਿ ਮਾਨਵਤਾ ਦਾ ਸੁਨੇਹਾ ਸਾਨੂੰ ਵੀ ਰਲ ਕੇ ਦੇਣਾ ਬਣਦਾ ਹੈ।
ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਹੜ੍ਹਾਂ ਦੇ ਨਾਲ ਸੰਬੰਧਿਤ ਗੱਲਬਾਤ ਹੈ ਜਿਹੜੀ ਉਹ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸੁਖਬੀਰ ਸਿੰਘ ਬਾਦਲ ਤੇ ਨਾਲ akalidal ਦੀ ਸਮੂਹ ਲੀਡਰਸ਼ਿਪ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀ ਸੀ, ਜਿੱਥੇ ਉਹਨਾਂ ਦੇ ਵੱਲੋਂ ਅਰਦਾਸ ਬੇਨਤੀ ਹੈ ਜਿਹੜੀ ਉਹ ਗੁਰੂ ਮਹਾਰਾਜ ਦੇ ਅੱਗੇ ਕੀਤੀ ਗਈ ਕਿ ਪੰਜਾਬ ਦੇ ਜਿਹੜੇ ਬੁਰੇ ਹਾਲਾਤ ਬਣੇ ਹੋਏ ਨੇ ਇਸ ਸਮੇਂ, ਪੰਜਾਬ ਜਿਹੜੇ ਹਾਲਾਤਾਂ ਚੋਂ ਲੰਘ ਰਿਹਾ, ਉਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢਿਆ ਜਾਵੇ। ਪੰਜਾਬ ਦੇ ਭਲੇ ਦੀ ਅਰਦਾਸ, ਪੰਜਾਬ ਦੇ ਲੋਕਾਂ ਦੇ ਭਲੇ ਦੀ ਅਰਦਾਸ ਹੈ ਜਿਹੜੀ ਉਹ akalidal ਵੱਲੋਂ ਅੱਜ ਕੀਤੀ ਗਈ ਹੈ। ਇਸ ਤੋਂ ਇਲਾਵਾ ਬਿਕਰਮ ਮਜੀਠੀਆ, ਜਿਨ੍ਹਾਂ ਨੂੰ ਅੱਜ ਮੋਹਾਲੀ ਕੋਰਟ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ ਸੀ, ਉਹਨਾਂ ਦੀ ਨਿਆਂਇਕ ਹਿਰਾਸਤ ਹੈ ਜਿਹੜੀ ਉਹ ਛੇ ਸਤੰਬਰ ਤੱਕ ਵਧਾ ਦਿੱਤੀ ਗਈ ਹੈ, ਯਾਨੀ ਕਿ ਹੁਣ ਛੇ ਸਤੰਬਰ ਨੂੰ ਉਹਨਾਂ ਦੀ ਅਗਲੀ ਸੁਣਵਾਈ ਹੈ ਜਿਹੜੀ ਹੋਵੇਗੀ। ਤੇ ਉਧਰ ਇੱਕ ਬੈਰਕ ਬਦਲਣ ਦੀ ਅਰਜ਼ੀ ਹੈ ਜਿਹੜੀ ਉਹ ਵੀ ਲਗਾਤਾਰ ਚਰਚਾ ਦਾ ਵਿਸ਼ਾ ਹੈ, ਕਿਉਂਕਿ ਮਜੀਠੀਆ ਉਹਨਾਂ ਦੇ ਵੱਲੋਂ ਪਾਈ ਗਈ ਸੀ, ਤਾਂ ਉਸ ਦੇ ਉੱਪਰ ਅਗਲੀ ਸੁਣਵਾਈ ਹੈ ਜਿਹੜੀ ਉਹ ਤੀਹ ਅਗਸਤ ਨੂੰ ਹੋਣੀ ਹੈ। ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਅਰਵਿੰਦ kejriwal ਹੁਣਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ modi ਤੇ ਟਰੰਪ ਦੇ ਬਾਰੇ ਕਈ ਖੁਲਾਸੇ ਕੀਤੇ ਨੇ ਕਿ ਆਖਿਰਕਾਰ ਟਰੰਪ ਦਾ ਜਿਹੜਾ ਟੈਰਿਫ ਹੈ ਉਹ ਪੰਜਾਬ ਦੇ ਕਿਸਾਨਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰੇਗਾ। ਉਹਨਾਂ ਨੇ ਕਿਹਾ ਕਿ ਇਸ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਣ ਵਾਲਾ ਹੈ, ਜਿਸ ਦੀ ਫਿਕਰ modi ਜਾਂ modi ਸਰਕਾਰ ਨੂੰ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ ਜਿਹੜਾ ਉਹ ਭਾਜਪਾ ਦੇ ਵੱਲੋਂ ਦਿੱਤਾ ਜਾਂਦਾ ਹੈ ਜਾਂ ਕਿਸ ਤਰ੍ਹਾਂ ਇਸ ਟੈਰਿਫ ਦਾ ਜਵਾਬ ਭਾਰਤ ਵੱਲੋਂ ਦਿੱਤਾ ਜਾਂਦਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।